ਲੋ ਬਹੁਤ ਵਧੀਆ ਮੈਚ ਦੇਖਣ ਜਾ ਰਹੇ ਹੋ। fakkar Jhanda, ਜ਼ਿਲ੍ਹਾ ਮਾਨਸਾ, ਸਰਦੂਲਗੜ੍ਹ ਦਾ ਏਰੀਆ, ਇੱਕ ਪਾਸੇ jangiana। ਬਹੁਤ ਹੀ ਵਧੀਆ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ। ਦੋਨੋਂ ਟੀਮਾਂ ਜਿਹੜੀਆਂ super star ਖਿਡਾਰੀਆਂ ਦੇ ਨਾਲ ਲੈਂਸ ਨੇ। ਹੁਣ ਦੇਖਣਾ ਵੀ ਕੌਣ ਇਸ ਮੁਕਾਬਲੇ ਵਿੱਚ ਜਿੱਤ ਕੇ ਮੇਰੀ ਵੀਰੋ ਫਾਈਨਲ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਭਾਰਤ ਪਾਕ ਦੀ ਜੰਗ ਵਰਗਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਜੰਗੀਆਣੇ ਦੀ ਟੀਮ ਜਿਹੜੀ ਚਲੀ ਗਈ ਹੈ ਇਧਰਲੇ ਪਾਸੇ ਮੇਰੀ ਵੀਰੋ ਖੇਡ ਸਟੇਡੀਅਮ ਦੇ ਗੇਟ ਵਾਲੀ ਸਾਈਡ ਹੈ ਔਰ ਵਾਟਰ ਬਾਕਸ ਵਾਲੀ ਸਾਈਡ, ਜਿਮ ਰੂਮ ਵਾਲੀ ਸਾਈਡ ਜਿਹੜੀ ਟੀਮ ਚਲੀ ਗਈ ਹੈ fakkar Jhanda, ਸਰਦੂਲਗੜ੍ਹ ਦਾ ਏਰੀਆ। ਲਓ ਸਾਹਮਣੇ ਦੇਖਣਾ ਵੀ ਮੰਨਾ ਰਸ਼ੀਨ ਦੀ ਧਰਤੀ, ਜ਼ਿਲ੍ਹਾ ਲੁਧਿਆਣੇ ਦਾ, ਇਸ ਵੇਲੇ ਬਾਅਦ ਪਹਿਲੀ ਕਬੱਡੀ ਪਾਉਂਦਾ ਹੋਇਆ। ਪਹਿਲਾ ਹਮਲਾ ਮੇਰੀ ਵੀਰੋ ਇਸ ਸੈਮੀਫਾਈਨਲ ਮੁਕਾਬਲੇ ਦਾ ਰਸ਼ੀਨ ਵਾਲੇ ਦੀ ਤਰਫੋਂ ਹੈ। ਲਓ ਇੱਕ ਪਾਸੇ ਬਾਰਕਿੰਗ ਸਿੰਘ ਸਭਾ ਸਪੋਰਟਸ ਕਲੱਬ ਦੀ ਤਰਫੋਂ ਇੰਗਲੈਂਡ ਦੇ ਵਿੱਚ ਖੇਡਿਆ। ਲਓ ਮਾਣ ਇਸ ਗੱਭਰੂ ਤੇ, ਕਹਿੰਦੇ ਵੀ ਮੇਜਰ ਭਲੂਰ ਵਾਲੇ ਨੂੰ ਔਰ ਜਲੰਧਰ ਸਿੰਘ ਉਹਨਾਂ ਨੂੰ ਮੇਰੀ ਵੀਰੋ ਮਾਣ ਹੈ hardev ਫੱਕਰ ਝੰਡੇ ਵਾਲੇ ਤੇ। ਲਾ ਤਕੜੇ ਜਫਾ, ਪੁਆਇੰਟ ਦਾ ਵਾਅਦਾ ਕੀਤਾ।
ਜਿੱਥੇ ਕਹਿੰਦੇ ਨੇ ਸਮਾਧ ਭਾਈ ਦੀ ਧਰਤੀ ਚੜ੍ਹਦੀ ਹੈ ਬ੍ਰੇਕ ਦਾ ਗੁਰਪਿੰਦਾ, ਉੱਚਾ ਲੰਮਾ ਗੱਭਰੂ ਹੈ, ਸ਼ੂਕਦਾ ਹੀ ਆਉਂਦਾ ਹੈ। ਖੇਡ ਕਬੱਡੀ ਵਿੱਚ ਜਾਨ ਜਿਹੜੀ ਰੂਹ ਫੂਕਦਾ ਹੀ ਆਉਂਦਾ ਹੈ। ਕਬੱਡੀ ਦਾ ਪਤਾਮਾ ਮੇਰੇ ਵੀਰੋ, ਆਓ ਜੰਗੀਆਂ ਦੀ ਧਰਤੀ ਦਾ gurpreet, ਮੋਗੇ ਜ਼ਿਲ੍ਹੇ ਦੇ ਕੰਨਿਆ ਕਲਾ ਸੁਸਾਇਟੀ ਦੇ ਨਾਲ ਜਿਹੜੀਆਂ ਖਾਸ ਰਿਸ਼ਤੇਦਾਰੀਆਂ ਬਣ ਗਈਆਂ ਨੇ। ਜਲਾਲ ਦੇ ਜਾਂ ਰਾਮਪੁਰੇ ਦੇ ਖੇਡ ਮੇਲੇ ਦੇ ਉੱਤੇ ਬਲਜੀਤ ਸਿੰਘ ਰਿੱਕੀ ਦੇ ਵੱਲੋਂ ਵੱਡੀ ਗੱਡੀ ਦੇ ਕੇ ਸਨਮਾਨਿਤ ਕੀਤਾ ਜਾਣਾ ਇਸ ਨੌਜਵਾਨ ਨੂੰ। ਪਰ ਆਹ ਦੇਖ ਲੈ ਮਾੜੀ ਵਾਲਾ ਸਿਕੰਦਰ, ਕਦੇ ਬੁਲਟਾਂ ਦੀ ਗੱਲ, ਕਦੇ ਇਸ ਨੌਜਵਾਨ ਨੇ ਗੱਡੀਆਂ ਦੀ ਗੱਲ ਕਰਵਾ ਦਿੱਤੀ। ਪਰ ਮੈਂ ਦੇਖਦਾ ਵੀ ਅੱਜ ਕੌਡੀ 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 ਹੋ ਗਈ ਹੈ। ਆਹ ਦੇਖ ਲੈ ਪੰਜਾਬੀਆਂ ਦੀ ਜਿੰਦ ਜਾਨ। ਇੱਕ ਪਾਸੇ ਮੇਰੇ ਨਾਲ ਮਾਰਕੀਟ ਕਬੱਡੀ ਦੇ ਮੈਦਾਨ ਦੇ ਵਿੱਚ ਬਲਦੇਵ ਸਿੰਘ ਫੱਕਰ ਝੰਡੇ ਦੀ ਧਰਤੀ, ਬਾਬਾ ਵਲਾਇਤ ਸ਼ਾਹ ਦੀ ਧਰਤੀ ਦਾ ਇਹ ਮੇਰੇ ਨਾਲ ਮਾਰਕੀਟ ਕਬੱਡੀ ਦਾ ਪਿਤਾਮਾ ਜਾਫੀ ਅਗਲੀ ਕਬੱਡੀ ਪਾਉਣ ਦੇ ਲਈ ਸੂਰ ਕੁੜੀ ਵਾਲਾ ਬਿੱਲਾ। ਕਹਿੰਦੇ ਨੇ ਗੁਰਚਰਨ ਸਿੰਘ ਜੰਡਾ ਵਾਲਾ ਮਹਾਨ ਖਿਡਾਰੀ ਨੂੰ ਪੂਜਦਾ ਹੈ, ਇਸ ਨੌਜਵਾਨ ਨੂੰ ਸਤਿਕਾਰ ਦਿੰਦਾ, ਵੱਡਾ ਪਿਆਰ ਦਿੰਦਾ ਹੈ। ਸੂਰ ਕੁੜੀ ਵਾਲੇ ਬਿੱਲੇ ਦੀ ਹਰ ਇੱਕ ਕਬੱਡੀ ਤੇ ਇੱਕ ਸੌ ਰੁਪਈਆ ਗੁਰਚਰਨ ਜੰਡਾ ਵਾਲਾ ਵਿੰਜੂ ਕਾ ਹੌਲਦਾਰ ਦੇ ਵੱਲੋਂ। ਚੱਲ ਨੌਜਵਾਨ, ਇੱਕ ਪਾਸੇ ਪਾ ਕੌਡੀਆਂ, ਪਾ ਕੌਡੀਆਂ ਤੋਂ ਲੁੱਟ ਲੈ ਨਜ਼ਾਰੇ, ਖੇਡ ਅੰਦਰ ਤੂੰ ਪਿਆਰੇ, ਬੱਲੇ ਬੱਲੇ ਕਰਵਾ ਦਿੱਤੀ। ਆਹ ਦੇਖ ਲੈ gurpreet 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 gurpreet, ਮਾਂ ਖੇਡ ਕਬੱਡੀ ਦਾ ਮੇਰੇ ਲੋ ਇਹ ਜੁਝਾਰੂ, ਮਾਂ ਖੇਡ ਕਬੱਡੀ ਦਾ ਇਹ ਪਤਾਮਾ, ਮਾਂ ਖੇਡ ਕਬੱਡੀ ਦਾ ਇਹ ਕਹਿੰਦੇ ਨੇ ਬਜਰੀ ਕੁੱਟ ਜਾਫੀ, ਧਾਕੜ ਜਾਫੀ ਜਿਹਨੂੰ ਕਹਿੰਦੇ ਨੇ, ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਦੇਗਾ। ਲਓ ਇਧਰਲੇ ਪਾਸੇ ਰਸ਼ੀਨ ਦੀ ਧਰਤੀ ਦੇ ਮੰਨੇ ਨੇ ਫਿਰ ਬੜੇ ਹੌਸਲੇ ਦੇ ਨਾਲ, ਥੜੰਮੇ ਦੇ ਨਾਲ ਕਦਮ ਪੁੱਟੇ ਹੈ ਔਰ ਵਧਿਆ ਵਿਰੋਧੀਆਂ ਦੇ ਵੱਲ। ਲਓ ਦੇਖਣਾ ਵੀ ਇੱਕ ਕੰਨੀ ਤੇ ਸੋਨਾ, ਸੋਨੇ ਦੇ ਨਾਲ ਬਲਦੇਵ ਹੈ। ਲਓ ਬਲਦੇਵ ਇਧਰਲੇ ਪਾਸੇ ਸੋਨੇ ਦੇ ਨਾਲ ਟੱਕਰ ਹੋਈ। ਰਸ਼ੀਨ ਵਾਲਾ ਕਹਿੰਦੇ ਇਸ ਵੇਲੇ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸਮਾਨ ਭਾਈ ਪਿੰਡ ਮੇਰੀ ਵੀਰੋ, ਇਸ ਵੇਲੇ ਜਿਹੜਾ ਮੋਗੇ ਦਾ ਨੌਜਵਾਨ ਵੱਧ ਕਬੱਡੀ ਪਾਉਂਦਾ ਹੋਇਆ। ਇੱਕ ਪਾਸੇ ਦੇਖਣਾ ਵੀ ਗੁਰਪਿੰਦਰ ਸਮਾਨ ਭਾਈ ਪਿੰਡ ਵਾਲਾ, ਲਓ ਨਿੱਕੇ ਨਿੱਕੇ ਕਦਮਾਂ ਦੇ ਨਾਲ ਵਾਧਾ ਹੋਇਆ ਜਾਫੀਏ ਦੇ ਵੱਲ। ਇੱਕ ਕੰਨੀ ਤੇ ਪਾਲੀ, ਪਾਲੀ ਦੇ ਨਾਲ ਕੁਲਵਿੰਦਰ। ਲਓ ਸਾਹਮਣੇ ਦੇਖਣਾ ਵੀ ਮੁਕਾਬਲਾ ਪਾਲੀ ਦੇ ਨਾਲ ਹੈ ਮੇਰੀ ਵੀਰੋ। ਆ ਜਾਂਦਾ ਸਮਾਨ ਭਾਈ ਪਿੰਡ ਵਾਲਾ। ਲਓ ਦੇਖ ਲੈ ਵੀ ਗੁਰਪਿੰਦਰ ਸਿੰਘ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮਾੜੀ ਵਾਲੇ ਸਿਕੰਦਰ ਦੀ ਗੱਲ, ਲੈ ਵੀ ਜਸਵਿੰਦਰ ਸਿੰਘ ਦਸ ਵੀ ਇਸ ਨਾਲ ਦੀ ਖੇਡ ਪ੍ਰਾਪਤੀ ਹੈ ਬਰੇ।
ਕਿਆ ਬਾਤਾਂ ਨੇ, ਦੁਨੀਆ ਭਰ ਦੇ ਵਿੱਚ ਪ੍ਰਸਿੱਧੀ ਹਾਸਲ ਐਵੇਂ ਨਹੀਂ ਕੀਤੀ। ਕਦੇ ਬੁਲਟ ਮਿਲਿਆ, ਕਦੇ ਗੱਡੀਆਂ ਦੀ ਗੱਲ, ਕਦੇ ਖੇਡ ਕਬੱਡੀ ਦੇ ਵਿੱਚ ਕਹਿੰਦੇ ਨੇ ਸੁਪਰ ਕਬੱਡੀਆਂ ਦੀ ਗੱਲ ਇਸ ਸਿਕੰਦਰ ਨੇ ਕਰ ਦਿੱਤੀ। ਖੇਡ ਕਬੱਡੀ ਹਰ ਘਰ ਘਰ ਦੇ ਵਿੱਚ ਐ ਮੇਰੇ ਲਈ ਇੱਕ ਘਰ ਦੀ ਹੀ ਕਰ ਦਿੱਤੀ। ਬੱਲੇ ਬੱਲੇ ਕਰਵਾ ਕੇ ਮਾੜੀ ਮੁਸਤਫਾ ਦੀ ਧਰਤੀ ਦਾ ਖਿਡਾਰੀ ਕੌਡੀ ਦਾ ਮਹਾਨ ਬਣ ਗਿਆ। ਡੀਏਵੀ ਮਾਲਵਾ ਕਬੱਡੀ ਕਲੱਬ ਮਦਨ ਲਾਲ ਡਰਵਿੰਡੀ ਦੀ ਰਹਿਨੁਮਾਈ ਦੇ ਥੱਲੇ ਜਦੋਂ ਕੌਡੀ ਦੇ ਮੁੱਢਲੇ ਦਾਅ ਤੇ ਸਿੱਖ ਕੇ ਸੁਣਾਓ ਨੇ, ਆਹ ਬੈਠਾ ਸੁਖਵਿੰਦਰ ਸਿੰਘ ਸੁੱਖੀ, ਮੇਰੇ ਨਾਲ ਭਾਈਆਂ ਵਾਲਾ ਪਿਆਰ ਰੱਖਦਾ ਜਾਂ ਖਿਡਾਰੀਆਂ ਦੇ ਨਾਲ, ਪਰ ਅੱਜ ਪਾਲੀ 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 ਜਿਹੜਾ ਮੁੜਿਆ ਨਹੀਂ ਸੀ ਕਦੇ ਖਾਲੀ, ਟੱਚ ਮਾਰ ਕੇ ਬਿੱਲਾ ਨੂੰ ਭੱਜ ਗਿਆ ਖੇਡ ਕਬੱਡੀ ਦੇ ਵਿੱਚ। ਆਹ ਦੇਖ ਬੱਬਰ ਸ਼ੇਰ ਵਾਂਗੂ ਗੱਜ ਗਿਆ।
ਮੇਰੀ ਗੁਜ਼ਾਰਿਸ਼ ਹੈ ਅਗਲੇ ਮੁਕਾਬਲੇ ਦੀਆਂ ਟੀਮਾਂ ਨੂੰ ਵੀ ਗਰਾਊਂਡ ਦੇ ਦਾਇਰੇ ਤੇ ਬੈਠ ਜਾਣ, ਕਿਉਂਕਿ ਦਰਸ਼ਕਾਂ ਨੂੰ ਕਿਸੇ ਕਿਸਮ ਦਾ ਉੜੀਕਾ ਨਾ ਲੱਗੇ, ਪਲੀਜ਼। ਲਓ ਖੇਡ ਮੈਦਾਨ ਦੇ ਵਿੱਚ ਦੇਖ ਲੈ ਵੀ ਬਲਦੇਵ ਫੱਕਰ ਝੰਡੇ ਪਿੰਡ ਵਾਲਾ। ਲਓ ਪੁਆਇੰਟ ਜਿਹੜਾ ਰਸ਼ੀਨ ਵਾਲੇ ਮੰਨੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਮੇਰੀ ਵੀਰੋ। ਅਗਲਾ ਧਾਵਾ ਫਿਰ ਸਮਾਨ ਭਾਈ ਪਿੰਡ ਵਾਲੇ। ਲਓ ਦੇਖਣਾ ਵੀ ਨੌਜਵਾਨ ਇਧਰਲੇ ਪਾਸੇ ਗੁਰਪਿੰਦਰ ਸਿੰਘ ਦਾ। ਚੱਲ ਵੀ ਜਵਾਨਾ ਪਾ ਵੀ ਕਬੱਡੀ ਕਿ ਜਦ ਤੁਰਿਆ ਪਾਲੇ ਤੋਂ ਜਦ ਤੁਰਿਆ ਪਾਲੇ ਤੋਂ ਮਾਰ ਕੇ ਥਾਪੀ, ਵੇਖਦੇ ਜਾਫੀ ਨਾਲ ਚਲਾਕੀ, ਕਿ ਮੁੰਡਾ ਆਤਿਸ਼ਬਾਜ਼ੀ ਏ ਤੇਜ਼ ਤਲਵਾਰ ਪਾਉਣ ਸਵਾਰ ਕੁਤਰਮੀ ਦਾਤੀ, ਕਿ ਹੱਥ ਲਾ ਗਿਆ ਗਮਲੇ ਨੂੰ ਰੌਲਾ ਪੈ ਗਿਆ ਵਾਹ ਫਰੀਨੇ, ਲੋਕੋ ਫੜਨੇ ਸੌਖੇ ਨਹੀਂ ਉੱਡਣੇ ਸੱਪ, ਰੇਡਰ ਦਾ ਲੱਕ ਸ਼ੇਰ ਦਾ ਨੱਕ ਕਬੂਤਰ ਚੀਨੇ, ਲੋਕੋ ਫੜਨੇ ਸੌਖੇ ਨਹੀਂ। ਲੈ ਵੀ ਜਸਵਿੰਦਰ ਸਿੰਘ ਦਸ ਵੀ ਸਿਕੰਦਰ।
ਚੱਲ ਨੌਜਵਾਨਾ ਮਾਂ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਮੈਂ ਦੇਖਦਾ ਵੀ ਰਾਈਨਸ ਨੌਜਵਾਨ ਨੇ ਕਾਲੇ ਦੀ ਪੱਟੀ ਪਾ ਕੇ ਕਬੱਡੀ ਜਦੋਂ ਪਾ ਦਿੱਤੀ, ਖੇਡ ਕਬੱਡੀ ਦੇ ਵਿੱਚ ਇੱਕ ਥਰਥਲੀ ਜੀ ਮਚਾ ਦਿੱਤੀ, ਕੰਬਣੀ ਜੀ ਛੇੜਤੀ ਦਰਸ਼ਕਾਂ ਦੇ ਦਿਲਾਂ ਤਾਈਂ। ਖੇਡ ਕਬੱਡੀ ਦੇ ਵਿੱਚ ਅੱਜ ਮੇਰੇ ਤੋਂ ਵੱਖਰੀ ਜੀ ਪੈੜ ਨੇ ਪਾ ਦਿੱਤੀ। ਅੰਕ ਜਿਹੜਾ ਸਿਕੰਦਰ ਮਾੜੀ ਮੁਸਤਫਾ ਦੀ ਧਰਤੀ ਦਾ ਮੋਗੇ ਵਾਲਾ। ਵਾਕਈ ਕਹਿੰਦੇ ਨੇ ਮੋਗੇ ਵਾਲੇ ਸਰਾਫਾ ਕਹਿੰਦੇ ਨੇ ਮਾਂ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਚੰਗੀਆਂ ਕੌਡੀਆਂ ਦੇ ਸ਼ੌਂਕੀ ਨੇ, ਪਰ ਆਹ ਦੇਖਦੇ ਵੀ ਫਰੀਦਕੋਟ ਵਾਲਾ ਸੋਹਪੁਰੀ ਦੀ ਧਰਤੀ ਗੋਰੋ ਦੇ ਜਿਵੇਂ ਕਹਿੰਦੇ ਨੇ ਨਾਨਕੇ ਪਿੰਡ ਵਾਲਾ, ਮੇਜਰ ਸਿੰਘ ਦੇ ਪਿੰਡ ਵਾਲਾ ਨੌਜਵਾਨ ਬਿੱਲਾ ਜ਼ੂਰਪੁਰੀ ਵਾਲਾ ਪਹਿਲੀ ਵਾਰ ਯੰਗ ਸਪੋਰਟਸ ਕਲੱਬ ਦੇ ਵੱਲੋਂ ਜਿਵੇਂ ਕਹਿੰਦੇ ਨੇ ਇਸ ਨੌਜਵਾਨ ਨੇ ਕੈਨੇਡਾ ਦੇ ਵਿੱਚ ਬਈ ਵਾਹ ਇਹਨੂੰ ਕਹਿੰਦੇ ਆ ਚਲਾਕੀਆਂ ਤੇ ਜਾਦੂਗਰੀਆਂ, ਉਹ ਖੇਡ ਕਬੱਡੀ ਵਿੱਚ ਅਜਬਰੀਆਂ, ਇਹਨੂੰ ਕਹਿੰਦੇ ਚਲਾਕੀਆਂ ਤੇ ਜਾਦੂਗਰੀਆਂ। ਬਿੱਲਾ ਕਰਦਾ ਕਬੱਡੀ ਵਿੱਚ ਅਜਬਰੀਆਂ। ਲੁਧਿਆਣੇ ਜ਼ਿਲ੍ਹੇ ਦੇ ਕਹਿੰਦੇ ਨੇ, ਲੁਧਿਆਣੇ ਜ਼ਿਲ੍ਹੇ ਦੇ ਰਸ਼ੀਨ ਪਿੰਡ ਦਾ ਇਹ ਮੰਨਣਾ ਕਿ ਹੋਇਆ ਕਿ ਜੀ ਕੁੜੀਆਂ ਤੂੰ ਦਿੱਲੀ ਸ਼ਹਿਰ ਦੀ, ਜੱਟ ਲੁਧਿਆਣੇ ਦਾ, ਲੁਧਿਆਣੇ ਦਾ
ਮੈਂ ਵੀ ਜੱਟ ਲੁਧਿਆਣੇ ਦਾ। ਇਹ ਪੰਜਾਬੀ ਲੋਕ ਗੀਤ ਮੇਰੇ ਵੀਰੋ ਅੱਜ ਤੋਂ ਕੋਈ ਪੈਂਤੀ ਤੀਹ ਸਾਲ ਪਹਿਲਾਂ ਜਿਹੜਾ ਰਿਕਾਰਡ ਹੋਇਆ ਕਿ ਹੋਇਆ ਕਿ ਜੇ ਕੁੜੀ ਹੈ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ। ਲਓ ਜਿੱਥੇ ਪੰਜਾਬੀ ਲੋਕ ਬੋਲੀਆਂ ਦੀ ਗੱਲ, ਪੰਜਾਬੀ ਲੋਕ ਗੀਤਾਂ ਦੀ ਗੱਲ ਮੇਰੀ ਵੀਰੋ, ਉੱਥੇ ਪੰਜਾਬੀ ਦੀ ਮਾਂ ਖੇਡ ਕਬੱਡੀ ਦੀ ਗੱਲ ਹੈ। ਬੜਾ ਅਮੀਰ ਵਿਰਸਾ ਹੈ ਪੰਜਾਬ ਦਾ। ਲਓ ਦੇਖਣਾ ਵੀ ਉਸ ਅਮੀਰ ਵਿਰਸੇ ਦਾ ਇੱਕ ਅੰਗ ਹੈ ਜਸਵਿੰਦਰ ਸਿੰਘ ਮਾਂ ਖੇਡ ਕਬੱਡੀ। ਲਓ ਉਧਰਲੇ ਪਾਸੇ ਕਹਿੰਦੇ ਬੱਲੇ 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 ਹੈ ਹੋ ਗਈ ਹੈ। ਲਓ ਮਾਰ ਦੋ ਤਾੜੀਆਂ। ਇਹ ਮੇਜਰ ਭਲੂਰ ਦਾ ਚਹੇਤਾ ਹੈ, ਕਹਿੰਦੇ ਵੀ ਜਲੰਧਰ ਸਿੱਧੂ ਦਾ ਚਹੇਤਾ ਮੇਰੀ ਵੀਰੋ। ਐਵੇਂ ਨਹੀਂ ਮਾਨ ਸਨਮਾਨ ਦਿੱਤੇ gurpreet jangiana ਨੂੰ ਮੇਜਰ ਭਲੂਰ ਹੋਣਾ ਨੇ।
ਕਿਆ ਬਾਤਾਂ ਨੇ। ਔਰ ਨਾਲ ਬਲਜੀਤ ਸਿੰਘ ਰਿੱਕੀ ਆਉਣ ਵਾਲੇ ਸਮਿਆਂ ਦੇ ਵਿੱਚ ਇੱਕ ਗੱਡੀ ਦੇ ਨਾਲ ਵੱਡੇ ਮਾਣ ਦੇ ਰਿਹਾ। ਚੱਲ ਵੀ ਨੌਜਵਾਨਾ, ਮਾੜੀ ਦੀ ਧਰਤੀ ਦਾ ਸਿਕੰਦਰ, ਮਾੜੀ ਵਾਲਾ ਸਿਕੰਦਰ ਨਾਲ ਮੈਂ ਦੇਖਾਂਗਾ। ਜੱਟਾਂ ਦੇ ਪੁੱਤ ਪਤੰਦਰੋਂ ਬਣੇ ਸੀ ਫੁਰਨ ਸਿਕੰਦਰ, ਫਿਰ ਬਾਜਾ ਬਾਜਾ ਕਰਵਾ ਦਿੰਦੇ ਇੱਕ ਪਾਸੇ। ਆ ਸੋਨਾ ਫੱਕਰ ਝੰਡੇ ਦੀ ਧਰਤੀ ਦਾ ਸੋਨਾ, ਬਾਬੇ ਵਲੈਤ ਸ਼ਾਹ ਦੀ ਨਗਰੀ ਦਾ ਸੋਨਾ, ਉਹ ਬਲਵਿੰਦਰ ਬਿੰਦੀ ਦੇ ਪਿੰਡ ਦਾ ਸੋਨਾ, ਇਹ ਸੋਨਾ ਫੱਕਰ ਝੰਡੇ ਵਾਲੇ ਦੇ ਗਰਾਂ ਦਾ। ਖੇਡ ਕਬੱਡੀ ਵਿੱਚ ਵੱਖਰੇ ਜਿਹੇ ਨਾਂ ਦਾ, ਖੇਡ ਕਬੱਡੀ ਵਿੱਚ ਅੱਜ ਵੱਖਰੇ ਜਿਹੇ ਨਾਂ ਦਾ।
ਵਿੱਚ ਵੱਖਰੇ ਨਾਂ ਦਾ। ਵੀ ਦਰਸ਼ਕੋ ਦੱਸੋ ਵੀ ਪਿਆਰ ਸਤਿਕਾਰ ਦੇ ਨਾਲ ਤਾੜੀ ਮਾਰ ਕੇ ਸਵਾਦ ਆ ਰਿਹਾ ਕਿ ਨਹੀਂ? ਜ਼ੋਰਦਾਰ ਤਾੜੀ ਮਾਰ ਦੋ ਵੀ ਖੇਡ ਮੈਦਾਨ ਗੂੰਜ ਉੱਠੇ।
ਖੁੱਲ ਕੇ ਖੁੱਲ ਕੇ ਐਨ ਆਰ ਆਈਆਂ ਦੇ ਨਾਂ ਦੀ ਤਾੜੀ ਮਾਰ ਦੋ ਮੇਰੇ ਵੀਰੋ। ਪਰ ਆਹ ਦੇਖ ਲੈ ਨੌਜਵਾਨਾਂ ਵੀ ਪੁਆਇੰਟ ਧਾਵੀ ਦਾ, ਪੁਆਇੰਟ ਰੇਡਰ ਦਾ, ਗੁੱਡ ਜੱਜਮੈਂਟ ਹੈ। ਉਹ ਬਿੱਲਾ ਮਾਰਦਾ ਵਿਸਲ ਰਹਿੰਦਾ ਢਿੱਲਾ, ਖੇਡ ਕਬੱਡੀ ਵਿੱਚ ਅੰਕ ਦੇ ਦਿੰਦਾ। ਬਈ ਵਾਹ ਬਈ ਵਾਹ ਬਈ ਵਾਹ। ਚੱਲ ਨੌਜਵਾਨਾਂ, ਬੱਲੇ ਬੱਲੇ, ਇੱਕ ਪਾਸੇ ਲੁਧਿਆਣੇ ਜ਼ਿਲ੍ਹੇ ਦੇ ਰਸ਼ੀਦ ਪਿੰਡ ਦਾ ਮੰਨਾ, ਬੱਲੇ ਬੱਲੇ ਹੋ ਗਈ। ਆਹ ਦੇਖ ਲੈ ਬਲਦੇਵ ਸਿੰਘ ਆ ਨੌਜਵਾਨਾ, ਬਈ ਪੁਆਇੰਟ ਧਾਵੀ ਦਾ, ਲੁਧਿਆਣੇ ਵਾਲੇ ਦਾ। ਅੱਜ jangiana ਦੇ gurpreet ਦਾ ਭਾਈ ਬਣ ਕੇ ਖੇਡਦਾ ਹੋਇਆ। ਕਿਆ ਬਾਤਾਂ ਨੇ।
ਲੈ ਵੀ ਜਸਵਿੰਦਰ ਸਿੰਘ ਅੱਜ ਤੇ ਕਿਸੇ ਕਬੱਡੀ ਕੱਪ ਦੇ ਮੈਦਾਨ ਨਾਲੋਂ ਘੱਟ ਨਹੀਂ ਹੈ ਇਹ ਖੇਡ ਮੇਲਾ ਮੇਰੀ ਵੀਰੋ। ਲਓ ਮਾਰੋ ਜ਼ੋਰਦਾਰ ਤਾੜੀ ਇੱਕ ਵਾਰ ਸਾਰੇ ਪੰਜਾਬੀਓ, ਜ਼ੋਰਦਾਰ ਤਾੜੀ ਮਾਰ ਦਿਓ।
ਵਾਕਈ ਕਹਿੰਦੇ ਮੈਂ ਚਾਦਰ ਕਦਮੀ ਨਹੀਂ ਵਿੱਚ ਪਾਉਣਾ ਵੇਲਾ, ਸਾਡੇ ਪਿੰਡ ਦੇ ਸਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਕਹਿ ਕੇ ਬਾਬਲ ਨੂੰ ਰੇਲਾਂ ਰਕਵਾਵਾਂ।
ਬਾਵਾ
ਮੇਰਾ ਧਰਮੀ ਬਾਬਲ ਨਹੀਂ ਦੇਸਾਂ ਦਾ ਰਾਜਾ, ਮੇਰਾ ਧਰਮੀ ਬਾਬਲ ਨਹੀਂ ਦੇਸਾਂ ਦਾ ਰਾਜਾ।
ਬਾਬਾ ਰਾਜਾ। ਲਓ ਇਹ ਪੰਜਾਬੀ ਲੋਕ ਬੋਲੀਆਂ, ਪੰਜਾਬੀ ਲੋਕ ਗੀਤ ਹੈ। ਲਓ ਸਾਹਮਣੇ ਦੇਖ ਲੈ ਵੀ ਪੁਆਇੰਟ ਧਾਵੀ ਦੇ ਹਿੱਸੇ ਹੈ। ਇਹ ਗਾਲਬ ਦੀ ਧਰਤੀ ਦੇ ਬਿੱਲੇ ਨੇ ਫੈਸਲਾ ਕੀਤਾ ਹੈ। ਲਓ ਹੁਣ ਦੇਖਦੇ ਹਾਂ ਵੀ ਫੱਕਰ ਝੰਡੇ ਦੇ ਕਿਹੜੇ ਜਾਫੀ ਦੀ ਛਾਤੀ ਵਿੱਚ ਇੰਨਾ ਜ਼ੋਰ ਹੈ, ਕਿਹਦੇ ਪੱਟਾਂ ਦੇ ਵਿੱਚ ਇੰਨੀ ਜਾਨ ਹੈ, ਕਿਹਦੇ ਬਾਹਾਂ ਦੇ ਵਿੱਚ ਇੰਨਾ ਬਲ ਹੈ ਵੀ ਜਿਹੜਾ ਆਹ ਮਾੜੀ ਵਾਲੇ ਸਿਕੰਦਰ ਨੂੰ ਠੱਲਣ ਦਾ, ਲਓ ਰੋਕਣ ਦਾ ਦਮ ਰੱਖਦਾ ਮੇਰੀ ਵੀਰੋ। ਹਾਂ ਵੀ ਜਸਵਿੰਦਰ ਸਿੰਘ।
ਵਾਕਿਆ ਕਹਿੰਦੇ ਨੇ ਵੀ ਪੱਟਾਂ ਵਿੱਚ ਜਾਨ ਸਾਡੇ ਡੌਲਿਆਂ ਤੇ ਮਾਨ ਸਾਨੂੰ, ਪੈਂਦੀ ਦੇਖ ਰੇਡ ਸਵਾ ਸਵਾ ਲੱਖ ਦੀ। ਪੱਟਾਂ ਵਿੱਚ ਜਾਨ ਸਾਡੇ ਡੌਲਿਆਂ ਤੇ ਮਾਨ ਸਾਨੂੰ, ਪੈਂਦੀ ਦੇਖ ਰੇਡ ਸਵਾ ਸਵਾ ਲੱਖ ਦੀ। ਅੱਜ ਮਾਂ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਜਿਵੇਂ ਕਹਿੰਦੇ ਨੇ ਵੀ ਆਹ ਬੜਾ ਗਰਮਜੋਸ਼ ਮਾਹੌਲ ਬਣ ਗਿਆ। ਹੈਪੀ ਪ੍ਰਦੀਪ ਵੀਰ ਕੈਮਰਾ ਚੁੱਕ, ਫੋਟੋ ਖਿੱਚ ਔਰ ਯਾਦਗਾਰੀ ਪਲ ਨੂੰ ਮੇਰੇ ਵੀਰੋ ਸਦੀਆਂ ਦੇ ਤੱਕ ਨਾ ਭੁੱਲੇ। ਐਨ ਕੈਮਰੇ ਦੀ ਗੱਲ ਕਰਵਾ ਦੇ। jangiana ਦੀ ਧਰਤੀ ਦਾ gurpreet ਨਾਲ ਮੇਰੇ ਵੀਰੋ ਪਾਲੀ। ਆਹ ਦੇਖ ਲੈ ਵੀ ਪੁਆਇੰਟ ਧਾਵੀ ਦਾ, ਪੁਆਇੰਟ ਬਿੱਲੇ ਦਾ, ਪੁਆਇੰਟ ਰੇਡਰ ਦਾ। ਗੱਜ ਚੌੜੀ ਛਾਤੀ ਸਾਨੂੰ ਡੌਲਿਆਂ ਤੇ ਮਾਣ ਬਈ, ਉਹ ਲੰਘੀਏ ਜਿੱਧਰ ਦੀ ਠੱਲ ਦਿੰਦੇ ਆ ਤੂਫਾਨ ਬਈ, ਲੰਘੀਏ ਜਿੱਧਰ ਦੀ ਠੱਲ ਦਿੰਦੇ ਆ ਤੂਫਾਨ ਬਈ।
ਤੂਫਾਨ ਵੀ ਹੁੰਦੇ ਆ ਤੂਫਾਨ ਵੀ ਵਾਕਈ ਤੂਫਾਨਾਂ ਵਰਗੇ ਗੱਭਰੂ ਆ। ਵਾਹ ਨਹੀਂ ਰੀਸਾਂ, ਇਸ ਵੇਲੇ ਅਰਜਨ ਦੇ ਕਮਾਨ ਵਿੱਚੋਂ ਛੁੱਟੇ ਤੀਰ ਵਾਂਗੂ ਵੱਧ ਚੁੱਕਿਆ ਜਾਫੀਆਂ ਦੇ ਵੱਲ। ਲਓ ਦੇਖ ਲੈ ਵੀ ਇਧਰਲੇ ਪਾਸੇ ਪੁਆਇੰਟ ਧਾਵੀ ਦਾ। ਦੇਵ ਦਿਆਲਪੁਰੇ ਵਾਲੇ ਦੀ ਬਾਜ ਵਰਗੀ ਅੱਖ ਆਖਦੀ ਹੈ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਹੈ। ਚੱਲ ਵੀ ਗੱਭਰੂ ਪਾ ਵੀ ਕਬੱਡੀ। ਲੈ ਵੀ ਜਸਵਿੰਦਰ ਸਿੰਘ ਦਸਵੀਂ ਨੌਜਵਾਨ ਸਵਾਲ ਭਾਈ ਵਾਲਾ ਗੁਰਪਿੰਦਰ ਇਸ ਵੇਲੇ ਰੇਡ ਪਾ ਰਿਹਾ।
ਕਹਿੰਦੇ ਨੇ ਮੋਗੇ ਜ਼ਿਲ੍ਹੇ ਦੇ ਆ ਨਿਹਾਲ ਸਿੰਘ ਵਾਲਾ ਤਹਿਸੀਲ ਦੇ ਗੁਰਪਿੰਦਾ ਸਮਾਧ ਭਾਈ ਦੀ ਧਰਤੀ ਦਾ, ਐਵੇਂ ਨਹੀਂ ਕੈਨੇਡਾ ਦੇ ਵਿੱਚ ਐਡਮਿੰਟਨ ਦੇ ਵਿੱਚ ਬੈਠਾ। ਕਹਿੰਦੇ ਨੇ ਜਲੰਧਰ ਤਾਈਂ, ਕੁਲਵਿੰਦਰ ਕਹਿੰਦਾ ਜਲੰਧਰ ਤਾਈਂ ਬਾਪੂ ਮੈਂ ਦਾ ਮੈਚ ਵੇਖ ਕੇ ਜਾਈ, ਲੋਕੀ ਡਟ ਗਏ ਸਾਈ ਤਾਈ, ਚੱਲ ਪਿਆ ਭੇੜ ਹੈ ਸਾਨਾਂ ਦਾ, ਓਏ ਕਿਹੜਾ ਕੱਪ ਲਿਜਾਂਦਾ ਚੁੱਕ ਕੇ, ਲੱਗ ਜੂ ਪਤਾ ਜਵਾਨਾਂ ਦਾ, ਕਿਹੜਾ ਕੱਪ ਲਿਜਾਂਦਾ ਚੁੱਕ ਕੇ, ਲੱਗ ਜੂ ਪਤਾ ਜਵਾਨਾਂ ਦਾ।
ਕੱਪ ਲਈ ਜਾਂਦਾ ਚੁੱਕ ਕੇ, ਲੱਗ ਜੂ ਪਤਾ ਜਵਾਨਾਂ ਦਾ।
ਮਾਂ ਖੇਡ ਕਬੱਡੀ ਦੇ ਆਹ ਦੇਖ ਲੈ ਧਨੰਤਰ ਧਾਵੀ ਦੀਆਂ ਗੱਲਾਂ ਵੱਖਰੀਆਂ ਨੇ।
ਲਓ ਸਿਕੰਦਰ ਦੀ ਅਗਲੀ ਕਬੱਡੀ ਹੈ। ਵੱਧ ਦੇਖਣਾ ਵੀ ਕਿਹੜਾ ਜਾਫੀ ਧੌਣ ਉੱਤੇ ਹੱਥ ਰੱਖਦਾ, ਲੱਗ ਜੂ ਪਤਾ ਵੀ ਕਿਹੜਾ ਗੁੱਟ ਫੜਦਾ, ਕਿਹੜਾ ਪੱਟ ਚੱਕਦਾ, ਲੱਗ ਜਾਣਾ ਪਤਾ ਅੱਜ ਖੇਡ ਮੈਦਾਨ ਦੇ ਵਿੱਚ ਮੇਰੀ ਵੀਰੋ। ਰਮਾਣਿਆਂ ਦੀ ਧਰਤੀ ਦਾ ਨਜ਼ਾਰਾ ਅੱਜ ਵੱਖਰਾ ਹੈ ਮੇਰੀ ਵੀਰੋ, ਅਪਾਰ ਕਿਰਪਾ ਹੈ ਅੱਜ ਕਹਿੰਦੇ ਸੰਤਾਂ ਮਹਾਂਪੁਰਸ਼ਾਂ ਦੀ ਇਸ ਨਗਰ ਦੇ ਉੱਪਰ। ਲਓ ਸਾਹਮਣੇ ਦੇਖ ਲੈ ਵੀ ਪੁਆਇੰਟ ਧਾਵੀ ਦੇ ਹਿੱਸੇ ਹੈ। ਬਿੱਲਾ ਆਖਦੇ ਵੀ ਜ਼ਿਲ੍ਹਾ ਫਰੀਦਕੋਟ ਦਾ। ਲਓ ਇਧਰਲੇ ਪਾਸੇ ਪਿੰਡ ਸੂਰਕੁਰੀ ਹੈ। ਮਾਣ ਕਰਦਾ ਇਸ ਨੌਜਵਾਨ ਦਾ ਮੇਰੀ ਵੀਰੋ ਸਾਡਾ ਵੀਰ ਗੁਰਚਰਨ ਜੰਡਾ ਵਾਲਾ ਵਿੰਜੂਕਾ, ਗੁਰਚਰਨ ਖੇਮੂਆਣੇ ਵਾਲਾ, ਆਖਦੇ ਵੀ ਇਸ ਨੌਜਵਾਨ ਨੂੰ ਵੱਡੇ ਮਾਣ ਦੇਣੇ ਨੇ। ਲਓ ਸਾਹਮਣੇ ਆ ਇੱਥੇ ਰੱਖ, ਔਰ ਹਲੇ ਟੱਚ ਨਹੀਂ ਹੋਇਆ ਨੌਜਵਾਨ, ਹਲੇ ਟੱਚ ਨਹੀਂ ਹੋਇਆ। ਜਦੋਂ ਟੱਚ ਹੋਇਆ ਖੜਕਾ ਦੜਕਾ ਹੋਊ, ਰੌਲਾ ਰੱਪਾ ਪਊ। ਲਓ ਆ ਹੋ ਗਿਆ ਟੱਚ, ਆ ਇੱਥੇ ਰੱਖ, ਖੜਕਾ ਦੜਕਾ ਵੀ ਹੋਇਆ, ਰੌਲਾ ਰੱਪਾ ਵੀ ਪਿਆ ਔਰ ਪੁਆਇੰਟ ਜਿਹੜਾ ਧਾਵੀ ਦਾ। ਚੱਲ ਵੀ ਜੋ ਨਾ ਅਗਲੀ ਕਬੱਡੀ ਮੰਨਾ ਰਸ਼ੀਨ ਵਾਲਾ ਲੁਧਿਆਣੇ ਵਾਲਾ।
ਬਾਤਾਂ ਨੇ ਮਾਂ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਲੁਧਿਆਣੇ ਵਾਲਾ, ਆਹ ਦੇਖਦੇ ਵੀ ਲੁਧਿਆਣੇ ਦੇ ਕਹਿੰਦੇ ਨੇ ਵੀ ਇੰਡਸਟਰੀ ਦੇ ਵਿੱਚ ਵਧੀਆ ਗੱਲ ਹੈ ਲੁਧਿਆਣੇ ਦੀ ਜੇ ਕੌਡੀ ਦੇ ਵਿੱਚ ਔਰ ਲੁਧਿਆਣੇ ਦੀ ਚੜ੍ਹਤ ਹੈ ਮੇਰੇ ਵੀਰੋ ਖੇਤੀਬਾੜੀ ਦੇ ਵਿੱਚ, ਪਰ ਅੱਜ ਮੈਂ ਦੇਖਾਂਗਾ ਲੁਧਿਆਣੇ ਦੀ ਧਰਤੀ ਦਾ ਆਹ ਕੀ ਕਰਦਾ ਨਹੀਂ ਛੱਡ ਕੇ ਦੇਸ਼ ਦੁਆਬਾ ਅੰਬੀਆਂ ਨੂੰ ਤਰਸੇਗੀ, ਤੂੰ ਛੱਡ ਕੇ ਦੇਸ਼ ਦੁਆਬਾ ਅੰਬੀਆਂ ਨੂੰ ਤਰਸੇਗੀ।
ਅੰਬੀਆਂ ਨੂੰ ਤਰਸੇਗੀ, ਦੇਸ਼ ਦੁਆਬਾ ਅੰਬੀਆਂ ਨੂੰ ਤਰਸੇਗੀ।
ਬਈ ਵਾਹ, ਮਾਲਵੇ ਦੇ ਦਿਲ ਲੁਧਿਆਣੇ ਵਾਲਾ ਖੇਡ ਕਬੱਡੀ ਦੇ ਵਿੱਚ ਅੱਜ jangiana ਵਾਲਾ ਆਓ ਛਾ ਗਿਆ, ਛਾ ਗਿਆ, ਛਾ ਗਿਆ।
ਵਾਹ ਜਸਵਿੰਦਰ ਸਿੰਘ, ਬਿਲਕੁਲ ਕਾਂਟੇਦਾਰ ਮੁਕਾਬਲਾ, ਭਾਰਤ ਪਾਕ ਦੀ ਜੰਗ ਵਰਗਾ ਮੈਚ ਹੈ। ਲਓ ਸਾਹਮਣੇ ਦੇਖਣਾ ਵੀ ਖੇਡ ਮੈਦਾਨ ਵਿੱਚ ਗੁਰਪਿੰਦਰ ਸਮਾਨ ਭਾਈ ਪਿੰਡ ਵਾਲਾ ਅੱਜ ਵੱਡੀਆਂ ਜ਼ਿੰਮੇਵਾਰੀਆਂ ਨੇ ਇਸ ਨਾਲਡਨ ਦੇ ਮੋਢਿਆਂ ਦੇ ਉੱਪਰ ਬਾਖੂਬੀ ਅੰਜਾਮ ਦੇ ਰਿਹਾ। ਕਹਿੰਦੇ ਵੀ ਅੱਜ ਫੱਕਰ ਝੰਡੇ ਦੇ ਲਈ ਤਗੜੀਆਂ ਕਬੱਡੀਆਂ ਪਾ ਦਿੱਤੀਆਂ। ਉਧਰ ਪਾਲੀ ਹੈ, ਇੱਕ ਪਾਸੇ ਪਾਲੀ ਜੰਗੀਆਣੇ ਵਾਲਾ। ਵਾਹ ਵਾਹ, ਮੇਰੀ ਸਾਦੇ ਪੁਆਇੰਟ ਪਾਲੀ ਦਾ। ਐਵੇਂ ਨਹੀਂ ਮੇਰੀ ਵੀਰੋ ਮਾਣ ਕਰਦੇ ਮੇਜਰ ਭਲੂਰ ਹੋਣੀ, ਜਲੰਧਰ ਸਿੰਘ ਸਿੱਧੂ ਹੋਣੀ ਇਹਨਾਂ ਖਿਡਾਰੀਆਂ ਦੇ ਲਈ। ਲਓ ਦੇਖਣਾ ਵੀ ਜਿਹੜਾ ਪਾਲੀ ਨੇ ਆਪਣੀ ਟੀਮ ਲਈ ਜੋੜਿਆ। ਅਗਲੀ ਕਬੱਡੀ ਸਿਕੰਦਰ ਮਾੜੀ ਵਾਲਾ।
ਕਿਆ ਬਾਤਾਂ ਨੇ, ਕਹਿੰਦੇ ਨੇ ਲੰਡੇ ਕਿਆਂ ਵਾਲਾ ਕਰਮ ਕਰਮਪਾਲ ਸਿੱਧੂ, ਨਾਲ ਮੇਜਰ ਬਰਾੜ ਭਲੂਰ ਦੀ ਧਰਤੀ ਦਾ ਜਲੰਧਰ ਸਿੰਘ ਸਿੱਧੂ ਪੰਜਗਰਾਈ, ਕੁਲਵਿੰਦਰ ਰੋਮਾਣਾ ਅਜੀਤ ਸਿੰਘ ਵਾਲਾ, ਸੁਖ ਰਟੌਲ ਰੋਹੀ ਦੀ ਧਰਤੀ, ਚੇਅਰਮੈਨ gurpreet ਮਲੂਕੇ ਵਾਲਾ, ਤਰਸੇਮ ਬੁਰਜ ਹਰੀ ਦੀ ਧਰਤੀ ਸਰਵਣ ਘੁੰਮਣ ਗੁਰਦਾਸਪੁਰੀਆ। ਔਰ ਜਗਸੀਰ ਸਿੰਘ ਜੀ ਸੈਕਟਰੀ ਗੋਰੇ ਦੇ ਪਾਪਾ ਜੀ ਵੱਲੋਂ ਬਿੱਲੇ ਸੂਰਕੁਰੀ ਦੇ ਲਈ ਸੌ ਰੁਪਏ ਦਾ ਖੂਬਸੂਰਤ ਪ੍ਰਾਈਜ਼। ਔਰ ਇਧਰਲੇ ਪਾਸੇ ਮੇਰੇ ਮਾਂ ਖੇਡ ਕਬੱਡੀ ਦੇ ਮੁਕਾਬਲੇ ਦੇ ਵਿੱਚ ਮਾਲੇ ਵਾਲੇ ਜਗਰਾਜ ਵਰਗੇ, ਖੇਡ ਕਬੱਡੀ ਦੇ ਬੇਤਾਜ ਵਰਗੇ ਤੱਕਦੇ ਨੇ। ਇੱਕ ਪਾਸੇ ਕਬੱਡੀ ਦਾ ਧਾਕੜ ਜਾਫੀ ਤੇ ਦੂਜੇ ਪਾਸੇ ਚੜ੍ਹਦੀ ਬ੍ਰੇਕ ਦਾ ਬਿੱਲਾ, ਇੱਕ ਪਾਸੇ ਬਿੱਲਾ ਤੇ ਦੂਜੇ ਪਾਸੇ gurpreet ਬਈ। ਖੇਡ ਕਬੱਡੀ ਵਿੱਚ ਪੈ ਗਈ ਆ ਪ੍ਰੀਤ ਬਈ। ਡਾਢਾ ਜਿਹੜਾ ਪੁਆਇੰਟ ਟੱਪ ਲੈ ਗਿਆ ਸੂਰਕੁਰੀ ਵਾਲਾ ਬਿੱਲਾ, ਪੁਆਇੰਟ ਨੱਚ ਲੈ ਗਿਆ, ਪੁਆਇੰਟ ਨੱਚ ਲੈ ਗਿਆ, ਪੁਆਇੰਟ ਨੱਚ ਲੈ ਗਿਆ।
ਨੱਚ ਲੈ ਗਿਆ, ਨੱਚ ਲੈ ਗਿਆ। ਉਧਰਲੇ ਪਾਸੇ ਜ਼ਿੰਦਗੀ ਦਾ ਪਰਮ ਮਿੱਤਰ ਹੈ ਚਰਨਜੀਤ ਚੰਨਾ ਮੇਰਾ, ਅਮਰਗੜ੍ਹ ਤੋਂ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਕਹਿੰਦੇ ਉੱਘੇ ਖੇਡ ਪ੍ਰਮੋਟਰ ਗੁਰਮੀਤ ਮੰਡ ਵਾਲੇ ਦਾ ਭਾਣਜਾ ਮੇਰੀ ਵੀਰੋ ਉਚੇਚੇ ਤੌਰ ਤੇ ਪੁੱਜਿਆ। ਜੀ ਆਇਆਂ ਨੂੰ ਆਖਣਾ। ਲਓ ਪੁਆਇੰਟ ਜਿਹੜਾ ਧਾਵੀ ਦਾ ਮੰਨਾ ਰਸ਼ੀਨ ਪਿੰਡ ਵਾਲਾ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕਹਿੰਦੇ ਵੀ ਚਰਨਜੀਤ ਚੰਨੇ ਦੇ ਮਾਮਾ ਜੀ ਦੀ ਵੱਡੀ ਦੇਣ ਹੈ ਮੇਰੀ ਵੀਰੋ ਖੇਡ ਜਗਤ ਨੂੰ, ਅਨੇਕਾਂ ਖਿਡਾਰੀਆਂ ਨੂੰ ਵੱਡੇ ਮਾਣ ਕਰਦੇ ਨੇ, ਅਨੇਕਾਂ ਖਿਡਾਰੀਆਂ ਨੂੰ ਖੇਡਣ ਦੇ ਸੱਦੇ ਦਿੰਦੇ ਨੇ। ਲਓ ਜਿੱਥੇ ਕਹਿੰਦੇ ਵੀ ਮੇਜਰ ਭਲੂਰ ਹੋਣੀ, ਉੱਥੇ ਜਲੰਧਰ ਸੁੱਖ ਰਟੌਲ ਵਰਗੇ, ਲਓ ਸਰਮਨ ਸਿੰਘ ਹੋਣੀ, ਲਓ ਨਾਲ ਹੀ ਮੇਰੀ ਵੀਰੋ ਗੁਰਮੀਤ ਮੰਡ ਵਾਲਾ, ਕਰਮਪਾਲ ਲੰਡੇ ਵਰਗੇ, ਇਹ ਜੋੜੀਆਂ ਜਿਹੜੀਆਂ ਮਸ਼ਹੂਰ ਕਬੱਡੀ ਦੇ ਲਈ ਵੱਡੀ ਦੇਣ ਹੈ। ਮਾਲਵੇ ਦੀ ਕਬੱਡੀ ਨੂੰ ਸਾਂਭ ਰੱਖਿਆ ਨਾ ਖੇਡ ਪ੍ਰਮੋਟਰਾਂ ਨੇ। ਆਪਾਂ
ਬਾਈ ਵਾਹ, ਐਸੇ ਪੁਆਇੰਟ ਦੀ ਗੱਲ ਪੰਦਰਾਂ ਪੁਆਇੰਟ
ਪਿੰਡ ਧਰਤੀ
ਇਸ ਮੈਚ ਦੇ ਵਿੱਚੋਂ jangiana ਦੇ ਸਾਡੇ jangiana ਦੇ ਪੰਦਰਾਂ ਪੁਆਇੰਟ, ਸਾਢੇ ਚੌਦਾਂ ਪੁਆਇੰਟ ਫੱਕਰ ਝੰਡੇ ਦੇ।
ਪਿੰਡ ਗਿੱਲ ਕਲਾਂ।
jangiana ਇਸ ਮੈਚ ਦੇ ਵਿੱਚੋਂ ਜੇਤੂ jangiana।
Hello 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 hello.